ਮਹਾਂ ਪਾਤ ਜਗ ਮੰਡਲੇ ਕਲ ਕੰਧਨ ਜਗ ਮਾਨ ਆਤਮ ਰੂਪ ਅਨੂਪ ਗਤ ਮਾਇਆ ਸ੍ਰੀ ਜਗਿਆ ਮਾ ਗੋਪਤਪਾਲ ਮੁਖਤ ਬੈਨ ਰੱਛਿਆ ਕਰਨਾ ਮਾਇਆ ਸ੍ਰੀ ਗੋਪਾਲ ਦਾਨ ਦੇਨ ਬਹਜਤ ਜਨ ਪਾਲਣੀ ਬਿੰਦਨਾ ਸ੍ਰੀ ਪ੍ਰਭ ਦਾਤ ਦਇਆ ਕਰਨ ਕੇ ਲੇਖ ਹਰਣਾ ਮਾਇਆ ਚਲ ਸਰੂਪ ਵਿਆਸ ਤੈਨ ਤੇ ਆਪਰ ਆਪਨੇ ਮਾਤ ਪ੍ਰਗਟੇ ਓ ਆਰੇ ਬੇਸਮੂ ਮਹੇਸ਼ ਤੁਦਵਤ ਤਿਨਹੀ ਅਬਰ ਨਾ ਬਾਜਾ ਪਉਣਾ ਨੌ ਦਵਾਰੇ ਪ੍ਰਗਟ ਕੀਏ ਦਸਵਾ ਘੁਮਤ ਰਖਾਇਆ ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾ ਦਵਾਰ ਦਿਖਾਇਆ ਤਹਿ ਅਨੇਕ ਰੂਪ ਨਾਓ ਨਭ ਨਿਤ ਤਿਸਦਾ ਅੰਤ ਨ ਜਾਇ ਪਾਇਆ ਕਹ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰੱਖ ਕੈ ਬਾਜਾ ਬਮਣ ਵਜਾਇਆ ਏਹੋ ਸੱਚਾ ਸੋਹਿਲਾ ਸੱਚਾ ਕਰਤਾ ਬੋਹੂ ਸਭ ਬੋਹੂ ਦਾ ਸੋਝਲਾ ਘਰ ਸੱਚੈ ਜਿਥੈ ਸਦਾ ਸਤਿ ਧਿਆਵ ਹੈ ਸਚੋ ਧਿਆਵ ਹੈ ਜਾਤੁ ਨਿਭਾਵੈ ਗੁਰਮੁਖੇ ਜਨਾ ਭੁਜਾਵਹਿ देर अवतार दे मान करे ओते मुताज खाज करे ओते चित्त नेत्रो में लाज चढ़ने को लागड़ाणे को बाल चार pund पंत काल सेला राज जी ने तारन वा आत्मा रा दुखंता सुखराज प्राण को विघ्न ना को लागे जात खरा भागिया उदास एक ओन्ता श्री वांदो जी की पतये श्री भगवती जी सहाय वा श्री भगवती जी की पाछे दसवीं प्रथम भगवती सबल का गुरु नाल कर इतिहास है तिरंगपुर ते अमरदास राम दास सहाय अर्जन ਤਦੋ ਬੇਦਨੋ ਸੁਮਰੋ ਸ੍ਰੀ ਹਰਿ ਨਾਮੁ ਰਾਏ ਸ੍ਰੀ ਹਰਿ ਕ੍ਰਿਪਾ ਤੇ ਆਈਏ ਸੱਤੇ ਸਾਥ ਪਜਾਏ ਤੇ ਮਹਾਂਦ ਸਿਮਰਿਆ ਕਰਮਾਂ ਤੇ ਤਾਵੇ ਤਾਏ ਸਾਥ ਸਈਓ ਸਹਾਏ ਦਸ਼ਮੇਸ਼ ਪਿਤਾ ਕਲ ਕੀ ਤਰਪਾਛਾ ਸਤਗੁਰੂ ਸਾਹਿਬ ਸ੍ਰੀ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਸਈਓ ਸਹਾਏ ਦਸਾਂ ਪਾਤਸ਼ਾਹ ਇਹਨਾਂ ਦੀ ਜਗਦੀ ਵਿਰੋਧ ਹਾਜ਼ਰ ਮਾਜ ਗਰੀਬ ਨਿਵਾਸ ਸੱਚੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੀ ਦਸੰਤਰਪਾਲ ਜੀ ਸਿੱਖ ਸਰਪੋਰ ਦਰਬਾਰ ਜੀ ਸਤਿ ਸ੍ਰੀ ਅਕਾਲ ਤੁਮ ਸਿੱਖਾਂ ਦੇ ਅੰਤ ਤੱਕ ਖਾਲਸਾ ਜੀ ਸੈਬੋਲਾ ਜੀ ਜੈ ਹੋਵੇ ਸਾਰੇ ਬਾਬਾ ਅਜੀਤ ਸਿੰਘ ਜੀ ਸਾਹਿਬ ਬਾਬਾ ਜੁਝਾਰ ਸਿੰਘ ਜੀ ਸਾਹਿਬ ਬਾਬਾ ਚੌਧਰਾ ਸਿੰਘ ਜੀ ਸਾਹਿਬ ਬਾਬਾ ਗਣੀਆਂ ਦੇ ਜੀਵਨ ਤਰ ਕਮਾਈ ਦਾ ਧਿਆਨ ਤਾਲ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਮਾਜਿਕ ਅਤੇ ਬ੍ਰਿਤ ਦਰਸ਼ਨਿਸ਼ਣਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੋਗੇ ਅਤਾਲ ਧੰਮ ਦਾ ਜੈ ਜੈ ਕਾਲਾ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਕਾਲਾ ਮਾਨੇਵਾ ਮਤਿ ਮਤ ਪੱਤ ਕਾਖੇ ਆਪ ਕਾਲ ਤੁਹੋ ਆਏ ਗੁਰੂਆਂ ਦੇ ਨਾਮਾਂ ਦੇ ਮਹਾਨ ਤੇ ਤਾਨਿਆਂ ਦੇ ਤਾਨਾਂ ਨੇ ਰੋਟਿਆਂ ਦੀ ਰੋਟ ਨੇ ਗੱਦਿਆਂ ਦੀ ਗੱਦ ਨੇ ਪੱਥਰਿਆਂ ਦੀ ਮਾਤਰਾ ਨੇ ਆਸਰਿਆਂ ਦੇ ਆਸਰਾ ਨੇ ਧਿਰਿਆਂ ਦੀ ਧਿਰ ਆਨੰਦ ਸਿੰਘ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਪੀੜਦੇ ਮਹਾਰਤ ਮੰਦੀ ਛੋੜਦਾ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਾਰਾਜ ਜੀ ਦੇ ਪਿਤਾ ਕਰਨੀਕਰ ਮਹਾਰਾਜਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਜੀ ਆਨੰਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੰਸਾ ਮਹਾਰਾਜ ਜੀ ਜੀ ਦੋ ਸਿੰਘ ਆਨੰਦ ਸ੍ਰੀ ਅਕਾਰ ਕੁਮਾਰਾ ਜੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦਰੀ ਹੈ ਮਹਾਰਾਜੀਓ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਉਦੋਂ ਮਾਸੁ ਪਾਪਾਂ ਤੋਂ ਅੰਤਰ ਜਗਦੀ ਨੂੰ ਪ੍ਰੇਰਿਤ ਕਰਨਾ ਤੇ ਮਹਾਵਾਕਾਂ ਅਨਸਾਰ ਮਹਾਰਾਜ ਜੀ ਆਪ ਜੀ ਦੇ ਪਾਤਸ਼ਾਹ ਜੀ ਆਪਣੇ ਅਦਾਰ ਕਾ ਦੇ ਸੇਵਾਦਾਰ ਭਾਈ ਨਛੱਤਰ ਸਿੰਘ ਜੀ ਉਹਨਾਂ ਦੇ ਘਰ ਉਸ ਪਤਨੀ ਪਾਤਸ਼ਾਹ ਜੀ ਬੀਬੀ ਹਾਪ੍ਰੀਤ ਕੌਰ ਜੀ ਕਾਕਾ ਰਵਣ ਜੋਸ ਸਿੰਘ ਸਰਕਾਗੁਰ ਕਾਲ ਸਿੰਘ ਤੇ ਮਾਤਾ ਸੁਵਿੰਦਰ ਕੌਰ ਜੀ ਬੀਬੀ ਸੰਦੀਪ ਕੌਰ ਜੀ ਤੇ ਇੱਕ ਫਤੇ ਸਿੰਘ ਤੇ ਮਾਨਤਰੀ ਸਿੰਘ ਪਾਤਸ਼ਾਹ ਸਾਰੇ ਪਰਿਵਾਰ ਨੇ ਖਤਰ ਹੋ ਕੇ ਮਹਾਰਾਜ ਜੀ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਦਿ ਦੀ ਨਾਦ ਦੀ ਫੌਜ ਆਕਾਲੀ ਫੌਜ ਪਾਛੇ ਸ਼ਾਨ੍ਹੇ ਕਰੋੜੀ ਫੌਜ ਦੀ ਨਿਵਾਜ਼ ਦੀ ਨਿਯਾਤ ਸਿੰਘ ਫੌਜਾਂ ਨੂੰ ਪਾਛੇ ਆਪਣੇ ਦਰਿਆਲ ਦੇਖਣ ਨੂੰ ਬਾਤ ਕਰਕੇ ਮਹਾਰਾਜ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗਰੀਬ ਮਾਜ ਆਧੀ ਦੀ ਆਕਾਲੀ ਬਾਣੀ ਦੀ ਬਾਣੀ ਸ੍ਰੀ ਦਸ਼ਮ ਗ੍ਰੰਥ ਸਾਹਿਬ ਜੀ ਨੂੰ ਪਿੱਤਰ ਬਾਣੀ ਦੇ ਜਾਪ ਕਰਵਾਇਆ ਮਹਾਰਾਜ ਇਸ ਵੇਲੇ ਪਾਛੇ ਦੀ ਬਹੁਤ ਸੰਤਾਜ ਵਹਿੰਿਆ ਸਾਰੇ ਦੀ ਹਾਜ਼ਰੀ ਕਰਵਾ ਕਰਨੀ ਪਾਛੇ ਸ਼ਾਹ ਤਰ ਸਿੰਘ ਸਮੁੱਚੇ ਪ੍ਰਵਾਦ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ ਜੀਓ ਪਾਤਸ਼ਾਹ ਜੀ ਆਪ ਜਿੰਨੀਆਂ ਲੋਕਾਂ ਦੇ ਵਸਤਰਾਂ ਆ ਸ਼ਸ਼ਤਰਾਂ ਦੇ ਨਾਲ ਗਰੀਬ ਨੂੰ ਆ ਕੇ ਸਨਮਾਨ ਹੋਣ ਤੇ ਕਿਰਪਾ ਕਰਨੀ ਮਹਾਰਾਏ ਸੇਵਕਾਂ ਦੀ ਸੇਵਾ ਸਭਨੇ ਕਰਿਓ ਲਾਜਪਤ ਰੱਖਿਓ ਰੋਗ ਕੋ ਦੋ ਪਰਦੇ ਢਕਿਓ ਪਾਤਸ਼ਾਹ ਜੀ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ ਅਸੀਂ ਤਰਾ ਇਨਦੀ ਅਨੇਕ ਮਾਇਨਾ ਸੋਹਰਿਆ ਕਰਦੇ ਰਹਿਣਾ ਗਰੀਬ ਨਿਵਾਜ ਜੀ ਪਰਿਵਾਰ ਵਿੱਚ ਸੁਖ ਸ਼ਾਂਤੀ ਦੇ ਅਰੋਗਤਾ ਤੰਦਰੁਸਤੀ ਦੇ ਪਹਿਰੇ ਲਾਉਣੇ ਚੜ੍ਹਦੀ ਕਲਾ ਵਾਲਾ ਜੀਵਨ ਗੁਰ ਸਿੱਖੀ ਦੀ ਨਾਮ ਦਾ ਅੰਧੇਰ ਹੋਤਾ ਦੇ ਪਹਿਰੇ ਲਾਉਣੇ ਗਰੀਬ ਨਿਵਾਜ ਨਾਮਦਾਨੀਆ ਕਰਦਿਆਂ ਗ੍ਰਾਮ ਬਖਸ਼ਾ ਦੇ ਭੰਡਾਰ ਬਖਸ਼ਿਸ਼ ਕਰਨੇ ਪਾਤਸ਼ਾਹੀ ਦੇਸ਼ ਪੌਮ ਪੰਥ ਦੀ ਸੇਵਾ ਕਰਨ ਦਾ ਬਹੁ ਬਖਸ਼ਿਸ਼ ਕਰਨਾ ਗ੍ਰੀਵਨਵਾਦ ਦਿਓ ਕਮਾਈਆਂ ਦੇ ਵਰਗਤਾ ਪੌਣੀਆਂ ਕਾਰੋਬਾਰਾਂ ਦੇ ਤਰੱਕੀਆਂ ਬਖਸ਼ੀਆਂ ਮਹਾਰਾਜੀ ਆਪ ਜੀ ਨੇ ਬਖਸ਼ਿਸ਼ ਕੀਤੀਆਂ ਵਸਤਾਵਤਾ ਦੇ ਅੰਦਰ ਗਰੀਬ ਨਿਵਾਦ ਦਿਓ ਛੀਤੀ ਦੇਖਾ ਗੜਾ ਪ੍ਰਸ਼ਾਧੀਆਂ ਦੇਖਾ ਪਾਤਸ਼ਾਹੀ ਆਪ ਜੀ ਦੀਆਂ ਫੌਜਾਂ ਦੀ ਸਜਾਈਆਂ ਮਹਾਰਾਜ ਜੀ ਦੇ ਅਦੇਸ ਸਜਾਉਂਦੇ ਆ ਗਰੀਬ ਨਿਵਾਦ ਜੀ ਬੇਅੰਤ ਪ੍ਰਣਾਮਾਂ ਗਰੀਬ ਨਿਵਾਦ ਕਿਰਪਾ ਕਰਦੀਆਂ ਕਿ ਦਸੂਹ ਤੇ ਬੈਰੇ ਲਾ ਕੇ ਪਾਤਸ਼ਾਹੀ ਛੀਤੀ ਦੇਗਾ ਗੜਾ ਪ੍ਰਸ਼ਾਧੀਆਂ ਦੇਦਾਂ ਸਜਾਉਣ ਐਸਰਦਾਵ ਜੀ ਦੀ ਕਿਰਪਾ ਕਰਵਾਣ ਦੇ ਪ੍ਰਕਾਰ ਕੋ ਜਿਨ ਕੋ ਕੀਏ ਬਹੁਤ ਇੰਜ ਮਿਖਟਾਏ ਗਰੀਬ ਆਗਸਾ ਸੋਹਣ ਪਵਿੱਤਰਾ ਹੁਣ ਲਾਗੋ ਭੋਗ ਹਰਨਾਰੇ ਭੋਗ ਲਾਣ ਤੇ ਪੌਸੀ ਉਸ ਸਾਧ ਪਾਚਾ ਸੰਗਤ ਦੇ ਉਤਾਰਨ ਦੀਆਂ ਜੋਛਰੀ ਆਪ ਜੀ ਦੇ ਬੱਚਿਆਂ ਨੂੰ ਪਾਚਾ ਜੀ ਆਪ ਜੀ ਦੀ ਮਿੱਤਰ ਬਰਬਾਣੀ ਪੜੀ ਪਾਚਾ ਪੜੀ ਸੁਨੇ ਬਰਬਾਣੀ ਦਾ ਭਾਗ ਘਰ ਪਰਿਵਾਰ ਤੇ ਪਾਚਾ ਜੀ ਜਿੰਦਿਆਂ ਦੇ ਸੁਣਾਣਾ ਵਾਲਾ ਚੜ੍ਹਦੀ ਕਲਾ ਕਰਨੀ ਵਾੜੀ ਪੜਦੇ ਮਈਆਂ ਬੇਤ ਪੁਲਾ ਬਖਸ਼ ਲੈਣੀ ਆ ਕਾਹ ਤੋਂ ਸਮੱਤ ਬਖਸ਼ੀ ਸਾਰੇ ਦੀ ਹਾਜ਼ਰੀ ਪ੍ਰਵਾਨ ਕਰਨੀ ਯਾਤਰਾ ਸਫਲ ਕਰਨੀ ਮਹਾਰਾਜੀ ਇਸ ਬਾਰੇ ਦਾ ਅਰਦਾਸ ਪ੍ਰਵਾਨ ਕਰਨਾ ਗੁਰਮਖ ਪ੍ਰਵਾਲ ਦੀ ਕੀਤੀ ਹੋਈ ਸੇਵਾ ਸਫਲ ਕਰਨ ਦੇ ਬਾਅਦ ਸੋ ਜੀ ਆਰ ਜੀ ਨੇ ਦਾਤੇ ਆਵੇ ਸੋ ਰਾਜੀ ਮੁਸੀ ਪ੍ਰਸੰਨ ਜਾਵੇ ਜੋ ਵੜੇ ਸੋ ਚੜੇ ਜੋ ਛੰ ਪਰ ਸੋ ਤਰੇ ਖੜਾ ਜੀ ਦੇ ਪੁੱਤਰ ਨਾਮ ਦੇ ਵਰਤੇ ਗੁਰੂ ਨਾਲੇ ਗੁਰੂ ਗੋਬਿੰਦ ਸਿੰਘ ਜੀ ਚੜ੍ਹਦੀਓ ਬਾਣ We ਕਾਰਨ ਆਵਰ ਰਾਜ ਗੇਜ ਕਾ ਲਗ ਜਾਵੇ ਨਿਹਾਲ ਹੋ ਜਾਵੇ ਕਲਗੀਆਂ ਵਾਲੇ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਚਾ ਮਹਾਰਾਜ ਜੀ ਦੇ ਪਾਣੂ ਪਿਤਰ ਚਰਨਾ ਕਮਲਾਂ ਨੂੰ ਭਾਵੇ ਸਤ ਸ੍ਰੀ ਅਕਾਲ ਆ ਜਾਓ ਆ ਜਾਓ گیری صاحب ائے اپ ائے جیلا دے نياڑے جاوے کچی سنگاں روکھا اے شکریہ جیری صاحب ہلو آ جاؤ فوزور روکھا شکریہ صاحب ਆਸਰੀ ਸਾਦੇ ਤਰਫ ਤੋਂ ਤਰਫ ਤੋਂ ਕਾਰਾਂ ਚੋਂ ਕਾਰਾਂ ਜੀ ਹਾਂ ਇਹਨਾਂ ਉਹ ਜਕਾਰਿਆਂ ਵਾਲੇ ਕਿੱਥੇ ਚੱਲ ਕੇ ਜੇ ਜਕਾਰੇ ਬੁਲਾਵੇ ਨਾ ਜਾਵੇ ਕੀ ਦੱਸਾਂ ਮਾਨੂੰ ਪਾਵੇ ਗਾਰੇ ਗਾਰੇ ਨਾਲ ਮਾਦਾ ਸਾਹਿਬ ਕਰਨੋਂ ਪਾਵੇ ਜ਼ੀਰਿਆ ਗਾਲ ਗਾਰੇ ਗਿਆ ਵੇ ਨਿਆਲੋ ਜਾਵੇ ਤੰਦਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਪਾਵੇ ਏ ਆਸਰੀਆ ਗਾਲ ਸ਼ਡਾ ਕਰੋ ਗਾਜਗੇ ਗਾਜਗੇ ਕਰਾ ਕੇ ਜਾਵੇ ਨਿਹਾਲੋ ਜਾਵੇ ਫਦੇ ਪਾਵੇ ਉਹ ਸਾਧਿਕਰੀਆ ਕਰੋ ਸੈਕ ਕੁਸ਼ੀ ਕਰਾ ਕੇ ਜਾਵੇ ਨਿਹਾਲ ਹੋ ਜਾਵੇ ਫਦੇ ਪਾਵੇ ਕਾਲਪੁਰਖ ਸਾਹਿਬ ਕਾਲਪੁਰਖ ਵੈਸੇ ਬਾਰੇ ਜੀ ਨੂੰ ਪਾਵੇ ਉਹ ਸਾਧਿਕਰੀਆ ਕਰੋ ਗਾਜਗੇ ਕਰਾ ਕੇ ਜਾਵੇ ਨਿਹਾਲੋ ਜਾਵੇ ਫਦੇ ਪਾਵੇ ਬਾਬਾ ਜੀਵਨ ਸਿੰਘ ਜੀ ਨੂੰ ਪਾਵੇ ਉਹ ਸਾਧਿਕਰੀਆ ਕਰੋ ਯਾ ਚੰਗਾ ਉਹ ਤਲਵਾਰ ਬੈਲ ਗਈ ਬੋਜੋ ਗਾਜ ਕੇਜ ਕਰਾਂਗੇ ਜਾਵੇ ਦਿਆੜੋ ਜਾਵੇ ਫਤੇ ਸੁਮੀਹਾਸ ਕਰਨ ਕਰਾਵੇ ਹਲੋ ਜਾਵੇ ਬਾਬਾ ਫਤੇ ਸੇਕੇ ਜੱਤੇ ਸਕੇ ਦੇਮਰ ਨੂੰ ਪਾਵੇ ਜੀ ਸ਼੍ਰੀ ਗੁਰੂ